ਧੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਧੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ, ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ। ਸਾਉਣ ਮਹੀਨਾ ਦਿੱਤੀਆਂ ਨੇ, ਸਾਉਣ ਮਹੀਨਾ ਦਿੱਤੀਆਂ ਨੇ, ਸਭੇ ਸਹੇਲੀਆਂ ਆਈਆਂ ਨੀ, ਸਭ ਤੋਂ ਵੱਧ ਹੋਈਆਂ ਇਕੱਠੀਆਂ, ਸਭ ਤੋਂ ਵੱਧ ਹੋਈਆਂ ਇਕੱਠੀਆਂ, ਵੱਡੀਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਕੰਧਾਂ ਤੇ ਭਰਜਾਈਆਂ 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 ਗਿੱਧਾ ਪਾ ਰਹੀਆਂ।
ਮਿੱਠੇ ਬੋਲ ਮੇਰੇ ਮਿਠਾਈ ਵਰਗੇ, ਹੱਸਣ ਵਿੱਚ ਖੁਸ਼ਬੂ ਫੁੱਲਾਂ ਵਰਗੀ, ਹੱਥਾਂ ਤੇ ਮਹਿੰਦੀ ਮੇਰੇ, ਮੱਥੇ ਤੇ ਟਿੱਕਾ, ਕਲਾਈ ਤੇ ਮਹਿੰਦੀ ਪੰਜਾਬਣ ਵਰਗੀ। ਮੈਨੂੰ ਗੀਤਕਾਰੀ, ਕਲਾਕਾਰੀ, ਲਿਖਣਾ ਅਤੇ ਕਿਤਾਬਾਂ ਪੜ੍ਹਨ ਦਾ ਬਹੁਤ ਸ਼ੌਂਕ ਹੈ। ਮੈਂ ਇੱਥੇ ਉਪਸਥਿਤ ਜੱਜ ਸਾਹਿਬਾਨ ਨੂੰ ਇਸ ਤੀਜ ਤੇ ਹਾਜ਼ਰ ਹੋਣ ਤੇ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਆਪਣੀ ਬੇਬੇ ਬਾਪੂ ਦੀ ਪਿਆਰੀਆਂ, ਜਾਣਦੀ ਆ ਕਿਹੜੀ ਕਿੱਥੇ ਜ਼ਿੰਮੇਵਾਰੀਆਂ, ਸਿਦਕ ਚ ਰਹਿ ਕੇ ਕਾਇਮ ਰੱਖੀਏ ਸਰਦਾਰੀਆਂ, ਸਿਦਕ ਚ ਰਹਿ ਕੇ ਕਾਇਮ ਰੱਖੀਏ ਸਰਦਾਰੀਆਂ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਇੱਦਾਂ ਪੰਜਾਬੀ ਲੁੱਕ 'ਚ ਗਏ ਹੋ? ਕੱਲੀ ਜਾਗੋ ਤੇ। ਜੇ ਵਿਆਹ ਦਾ ਫੰਕਸ਼ਨ ਹੋਏ, ਕੋਈ ਸ਼ਗਨ ਹੋਵੇ, ਤੁਸੀਂ ਗਾਊਨ ਪਾ ਕੇ ਜਾਓਗੇ, ਲਹਿੰਗੇ ਪਾਓਗੇ, ਹਨਾ? ਤੁਸੀਂ ਅੱਜ ਇੱਦਾਂ ਦਾ ਫੰਕਸ਼ਨ ਕੀਤਾ ਆਪਾਂ, ਕਦੀ ਪੰਜਾਬੀ ਲੁੱਕ 'ਚ ਟਿੱਕੇ ਲਾ ਕੇ, ਇੱਦਾਂ ਸੱਗੀ ਫੁੱਲ ਲਾ ਕੇ ਨਹੀਂ ਨਾ ਜਾਂਦੇ। ਪਹਿਲੇ ਪਹਿਲੇ ਲੋਕੀ ਪਤਾ ਕੀ ਕਰਦੇ ਸੀ? ਜਦੋਂ ਵਿਆਹ ਤੇ ਜਾਂਦੇ ਸੀ ਨਾ, ਸੱਗੀ ਫੁੱਲ, ਆਹ ਸਾਰੀਆਂ ਸੁਹਾਗ ਦੀਆਂ ਚੀਜ਼ਾਂ ਨੇ, ਇਹ ਸਾਰੀਆਂ ਲਾ ਕੇ ਜਾਂਦੇ ਸੀ, ਤੁਹਾਡਾ ਪੰਜਾਬੀ ਪਹਿਰਾਵਾ। ਦੂਜੀ ਚੀਜ਼, ਤੁਸੀਂ ਕਿਤੇ ਬਾਹਰ ਜਾਂਦੇ ਹੋ, ਪੰਜਾਬੀ ਖਾਣੇ ਨੂੰ ਪ੍ਰੈਫਰ ਕਰੋ, ਠੀਕ ਹੈ? ਅਸੀਂ ਕੀ ਕਰਦੇ ਹਾਂ? ਪੀਜ਼ੇ, ਨੂਡਲਸ, ਬਰਗਰ, ਆਉਣ ਦੋ ਸਭ ਕੁਝ ਜਿਹੜਾ ਸਾਨੂੰ ਇੰਨਾ ਨੁਕਸਾਨ ਕਰਦੇ ਨੇ। ਦੇਸੀ ਘਿਓ ਦਾ ਕਦੀ ਕੋਈ ਨੁਕਸਾਨ ਨਹੀਂ ਹੈ।
ਚਿੱਤਰਕਾਰੀ ਕਰਨਾ ਤੇ ਨਵੀਆਂ ਨਵੀਆਂ ਚੀਜ਼ਾਂ ਸਿੱਖਣ ਦਾ ਬਹੁਤ ਸ਼ੌਂਕ ਹੈ।
ਆਪਣੇ ਬੱਚਿਆਂ ਨੂੰ ਕਲਚਰ ਨਾਲ ਜੋੜਨ ਲਈ ਇਹੋ ਜਿਹੇ ਤਿਉਹਾਰ ਮਨਾਉਣੇ ਬਹੁਤ ਜ਼ਰੂਰੀ ਹੈ, ਕਿਉਂਕਿ ਬੱਚਿਆਂ ਨੂੰ ਜਿਵੇਂ ਅੱਜ ਕੁਸ਼ਚਨਿੰਗ ਕੀਤੀ, ਨੌਲੇਜ ਹੀ ਨਹੀਂ। ਜੇ ਉਹਨਾਂ ਨੂੰ ਆਪਾਂ ਇਹੋ ਜਿਹੇ ਤਿਉਹਾਰ ਨਹੀਂ ਮਨਾਵਾਂਗੇ, ਭੁੱਲ ਜਾਣਗੇ ਅਤੇ ਕਮਿੰਗ ਜਨਰੇਸ਼ਨ ਨੂੰ ਆਪਣੇ ਕਲਚਰ ਬਾਰੇ ਕੋਈ ਨੌਲੇਜ ਨਹੀਂ ਰਹਿਣੀ। ਇਸ ਲਈ ਇਹ ਮੇਰੇ ਖਿਆਲ ਹੈ ਸਾਨੂੰ ਆਪਣੇ ਪੰਜਾਬ ਵਿੱਚ ਇਕੱਠੇ ਹੋ ਕੇ ਲੋਕਾਂ ਨੂੰ ਵਿਸਾਖੀ, ਲੋ ਆਪਣਾ ਲੋਹੜੀ ਅਤੇ ਤੀਜ ਦਾ ਤਿਉਹਾਰ ਮਨਾਉਣਾ ਚਾਹੀਦਾ। ਪਹਿਲਾਂ ਇਹ ਲੋਕ ਕਰਦੇ ਸੀ, ਪਿੰਡਾਂ 'ਚ ਇਕੱਠੇ ਹੋ ਕੇ ਕੁੜੀਆਂ ਗਿੱਧਾ ਪਾਉਂਦੀਆਂ ਸੀ, ਪੀਂਘਾਂ ਝੂਟਦੀਆਂ ਸੀ ਅਤੇ ਉਹ ਆਪਣੇ ਕਲਚਰ ਨਾਲ ਜੁੜੇ ਰਹਿੰਦੇ ਸੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਤੀਆਂ ਦਾ ਤਿਉਹਾਰ ਮਨਾਉਂਦੇ ਆਪਣੇ ਸਕੂਲ ਦੇ ਵਿੱਚ?
ਸਾਨੂੰ ਛੇ ਸੱਤ ਸਾਲ ਹੋ ਗਏ, ਇਹ ਹੁਣ ਅਸੀਂ ਹਰ ਸਾਲ ਕੰਟੀਨਿਊਸਲੀ ਮਨਾ ਰਹੇ ਹਾਂ। ਕੱਲ੍ਹ ਅਸੀਂ ਪ੍ਰਾਇਮਰੀ ਦਾ ਮਨਾਇਆ, ਅੱਜ ਹਾਈ ਦਾ ਮਨਾਇਆ, ਕੱਲ੍ਹ ਟੀਚਰ ਲਈ ਮਨਾਉਣਾ।
ਨਹੀਂ, ਕੱਲ੍ਹ ਨੂੰ ਫਿਰ ਹੈਗਾ ਇੱਕ?
ਹਾਂਜੀ, ਟੀਚਰਸ ਲਈ।
ਉਹਦਾ ਟਾਈਮਿੰਗ ਕਿੰਨੇ ਤੋਂ ਕਿੰਨੇ ਵਜੇ ਤੱਕ ਹੈ?
ਉਹਦਾ ਹੁਣ ਗਿਆਰਾਂ ਕੁ ਵਜੇ ਸ਼ੁਰੂ ਹੋਊਗਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜਿਹੜੀ ਨਸ਼ੇ ਵੱਲ ਜਾ ਰਹੀ ਆ, ਤੁਹਾਡੇ ਵੱਲੋਂ ਐਡਾ ਵਧੀਆ ਉਪਰਾਲਾ ਕੀਤਾ ਗਿਆ ਵਾ?
ਦੇਖੋ, ਅੱਜ ਕੱਲ੍ਹ ਦੀ ਪੀੜ੍ਹੀ ਨੂੰ ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਕਿ ਨੌਲੇਜ ਹੀ ਨਹੀਂ ਹੈਗੀ, ਉਹਨਾਂ ਨੂੰ ਪਤਾ ਹੀ ਨਹੀਂ, ਅੱਧ ਕਮਿੰਗ ਜਨਰੇਸ਼ਨ ਨੂੰ ਪਤਾ ਹੀ ਨਹੀਂ ਉਹਨਾਂ ਤੀਆਂ ਕੀ ਹੁੰਦੀਆਂ। ਜੇ ਅਸੀਂ ਇਹੋ ਜਿਹੇ ਤਿਉਹਾਰ ਮਨਾਉਂਦਾ ਮਨਾਉਂਦੇ ਰਵਾਂਗੇ ਤਾਂ ਉਹਨਾਂ ਨੂੰ ਪਤਾ ਲੱਗੂ ਵੀ ਸਾਡਾ ਕਲਚਰ ਇਹ ਸੀ, ਕਿਉਂ ਕੁੜੀਆਂ ਇਕੱਠੀਆਂ ਹੁੰਦੀਆਂ ਸੀ, ਕਿਉਂਕਿ ਆਪਣੀ ਸਹੇਲੀਆਂ ਨਾਲ ਵਿਛੜ ਜਾਂਦੀਆਂ ਸੀ ਅਤੇ ਸਾਉਣ ਦੇ ਮਹੀਨੇ 'ਚ ਇਕੱਠੀਆਂ ਹੋ ਕੇ ਪੀਂਘਾਂ ਪਾਉਂਦੀਆਂ ਸੀ ਅਤੇ ਖੀਰ ਪੂੜੇ ਬਣਦੇ ਸੀ। ਵੈਸੇ ਵੀ ਇਹ ਬ ਤਿਉਹਾਰ ਹੈ ਕਿ ਹਰਿਆਲੀ ਸਾਰੇ ਜਗ੍ਹਾ ਛਾ ਜਾਂਦੀ ਹੈ। ਇੰਨੀ ਗਰਮੀ ਤੋਂ ਬਾਅਦ ਮੀਂਹ ਦੀ ਲੋਕ ਵੇਟ ਕਰਦੇ ਹੁੰਦੇ ਈਗਰਲੀ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਇਹੀ ਵੀ ਲੋਕਾਂ ਨੂੰ ਮਨਾਉਣਾ ਚਾਹੀਦਾ, ਤਾਂ ਹੀ ਉਹ ਜੁੜੇ ਰਹਿਣਗੇ, ਨਹੀਂ ਤਾਂ ਕੋਈ ਆਪਸ ਜੁੜਨਗੇ ਨਹੀਂ। ਲੋਕ ਇਕੱਠੇ ਹੋਣ ਦਾ ਟਾਈਮ ਹੀ ਨਹੀਂ। ਅਸੀਂ ਬੱਚਿਆਂ ਨੂੰ ਟਾਈਮ ਦਿੱਤਾ ਤਾਂ ਉਹ ਇਕੱਠੇ ਹੋਏ, ਨਹੀਂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਨੌਂ ਅਗਸਤ ਵਿੱਚ ਬੀਸੀਐਮ ਸੀਨੀਅਰ ਸੈਕੰਡਰੀ ਸਕੂਲ ਵਿੱਚ ਤੀਜ ਦਾ ਤਿਉਹਾਰ ਬਹੁਤ ਉਤਸ਼ਾਹ ਨਾਲ ਮਨਾਇਆ ਗਿਆ ਹੈ। ਮੈਂ ਸਿੰਪਲ ਵਰਮਾ, ਸਕੂਲ ਦੀ ਵਾਈਸ ਪ੍ਰਿੰਸੀਪਲ, ਤੁਹਾਨੂੰ ਦੱਸਣਾ ਚਾਹਾਂਗੀ ਕਿ ਇਸ ਤਿਉਹਾਰ ਨੂੰ ਮਨਾਉਣ ਦਾ ਮੋਟਿਵ ਕੀ ਸੀ, ਕਿਉਂ ਇਹ ਤਿਉਹਾਰ ਮਨਾਇਆ ਗਿਆ। ਸਾਵਣ ਦਾ ਮਹੀਨਾ ਜੋ ਕਿ ਬੜੇ ਜੋਸ਼ ਨਾਲ ਆਉਂਦਾ ਹੈ, ਚਾਰੇ ਪਾਸੇ ਹਰਿਆਲੀ, ਖੁਸ਼ੀਆਂ ਦਾ ਮਾਹੌਲ ਹੋ ਰਿਹਾ ਹੁੰਦਾ ਹੈ। ਇਸ ਖੁਸ਼ੀ ਨਾਲ, ਇਸ ਹਰਿਆਲੀ ਨਾਲ ਰੂਬਰੂ ਕਰਵਾਉਣ ਲਈ, ਪੰਜਾਬੀ ਸੱਭਿਆਚਾਰ ਨਾਲ ਰੂਬਰੂ ਕਰਵਾਉਣ ਲਈ, ਬੱਚਿਆਂ ਨੂੰ ਇਹਦੀ ਨੌਲੇਜ ਦੇਣ ਲਈ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਸਿਰਫ ਇੰਟਰਨੈਸ਼ਨਲ ਲੈਂਗੁਏਜ ਨੂੰ ਹੀ ਅਹਿਮੀਅਤ ਦਿੰਦੇ ਹਨ। ਸਾਰਿਆਂ ਨੇ ਬਾਹਰ ਜਾਣਾ ਹੈ ਤਾਂ ਇੰਗਲਿਸ਼ ਹੀ ਸਿੱਖਦੇ ਹਨ, ਪੰਜਾਬੀ ਨੂੰ ਬਿਲਕੁਲ ਵੀ ਮਾਨ ਨਹੀਂ ਦੇ ਰਹੇ ਹਨ। ਪੰਜਾਬੀ ਕਲਚਰ, ਪੰਜਾਬੀ ਬੋਲੀ, ਪੰਜਾਬੀ ਸੱਭਿਆਚਾਰ, ਪੰਜਾਬੀ ਮੇਲੇ, ਪੰਜਾਬੀ ਤਿਉਹਾਰ, ਇਹਨਾਂ ਸਾਰੀਆਂ ਚੀਜ਼ਾਂ ਨੂੰ ਰੂਬਰੂ ਕਰਵਾਉਣ ਲਈ ਅਸੀਂ ਅੱਜ ਤੀਜ ਦਾ ਤਿਉਹਾਰ ਇੱਥੇ ਮਨਾਇਆ ਹੈ ਬੜੀ ਹੀ ਧੂਮਧਾਮ ਨਾਲ। ਬੱਚਿਆਂ ਨੇ ਬਹੁਤ ਹੀ ਉਤਸ਼ਾਹ ਨਾਲ ਇਹਦੇ ਵਿੱਚ ਪਾਰਟੀਸਪੇਟ ਕੀਤਾ ਹੈ। ਗਿੱਧਾ, ਭੰਗੜਾ, ਰੈਂਪ ਵਾਕ, ਇਹ ਸਭ ਕੁਝ ਬਹੁਤ ਹੀ ਉਤਸ਼ਾਹ ਨਾਲ ਉਹਨਾਂ ਨੇ ਕੀਤਾ ਹੈ। ਔਰ ਇਸ ਤਿਉਹਾਰ ਨੂੰ ਮਨਾਉਣ ਦਾ ਮੋਟਿਵ ਕੀ ਹੈ ਕਿ ਅਸੀਂ ਬੱਚਿਆਂ ਨੂੰ ਦੱਸੀਏ ਕਿ ਤੁਹਾਡਾ ਸੱਭਿਆਚਾਰ ਕੀ। ਅੱਜ ਕੱਲ੍ਹ ਦੇ ਬੱਚਿਆਂ ਨੂੰ ਸੱਭਿਆਚਾਰ ਬਾਰੇ ਕੋਈ ਵੀ ਅਵੇਅਰਨੈਸ ਨਹੀਂ, ਤਾਂ ਇਹ ਤਿਉਹਾਰ ਸਕੂਲਾਂ ਵਿੱਚ ਮਨਾ ਕੇ ਅਸੀਂ ਅੱਜ ਦੀ ਪੀੜ੍ਹੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਸੱਭਿਆਚਾਰ ਨਾਲ ਜੁੜੇ ਰਹੋ। ਵਰਲਡ ਦੇ ਕਿਸੇ ਵੀ ਖੇਤਰ ਵਿੱਚ ਜਾਓ, ਕਿਸੇ ਵੀ ਦੇਸ਼ ਵਿੱਚ ਜਾਓ, ਲੇਕਿਨ ਆਪਣੇ ਸੱਭਿਆਚਾਰ, ਆਪਣੇ ਤਿਉਹਾਰ, ਆਪਣੇ ਮੇਲੇ, ਆਪਣੀ ਪੀੜ੍ਹੀ ਨੂੰ ਨਾ ਭੁੱਲੋ।
ਮੇਰਾ ਨਾਮ ਮੀਨਾਕਸ਼ੀ ਹੈ, ਇਹਨਾਂ ਦਾ ਨਾਮ ਕੀਰਤੀ।
ਮੇਰਾ ਨਾਮ ਕੀਰਤੀ ਹੈ।
ਹਾਂਜੀ।
ਹਾਂਜੀ, ਬੋਲੋ।
ਕੁਐਸਚਨਿੰਗ ਤੁਸੀਂ ਕਰੋਗੇ?
ਅੱਜ ਤੁਸੀਂ ਬੀਸੀਐਮ ਸਕੂਲ ਪਹੁੰਚੇ ਹੋ ਐਜ ਏ ਚੀਫ ਗੈਸਟ, ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਹਾਂਜੀ ਹਾਂਜੀ ਸਰ। ਮੈਨੂੰ ਤਾਂ ਬਹੁਤ, ਮੇਰੇ ਲਈ ਤਾਂ ਬਹੁਤ ਪ੍ਰਾਊਡ ਦੀ ਮੂਮੈਂਟ ਹੈ। ਮੈਨੂੰ ਮੈਮ ਨੇ ਇੱਥੇ ਬੁਲਾਇਆ, ਇਨਵੀਟੇਸ਼ਨ ਦਿੱਤਾ, ਕਿਉਂਕਿ ਮੈਂ ਇਸੇ ਸਕੂਲ ਤੋਂ ਪੜ੍ਹੀ ਹਾਂ, ਬੀ ਸੀ ਐਮ ਸਕੂਲ ਤੋਂ ਪੜ੍ਹੀ ਹੋਈ ਹਾਂ ਮੈਂ, ਅਤੇ ਮੇਰੇ ਲਈ ਤਾਂ ਬਹੁਤ ਪ੍ਰਾਊਡ ਦੀ ਗੱਲ ਹੈ। ਮੈਂ ਐਜ਼ ਅ ਜੱਜ ਅੱਜ ਆਈ ਹਾਂ ਇਸ ਸਕੂਲ 'ਚ। ਮੈਨੂੰ ਬਹੁਤ ਵਧੀਆ ਲੱਗ ਰਿਹਾ ਸਾਰਾ ਫੰਕਸ਼ਨ ਮੈਮ ਨੇ ਕੀਤਾ ਆਪਣੇ ਸੱਭਿਆਚਾਰਕ ਨੂੰ ਕਹਿੰਦੇ ਨੇ ਜੋੜਨ ਲਈ ਸਕੂਲ ਵਾਲੇ। ਮੈਨੂੰ ਇਸ ਸਕੂਲ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਜੋ ਵੀ ਆ ਮੈਂ ਸਕੂਲ ਦੇ ਮੈਮਸ ਕਰਕੇ, ਜਿੰਨੇ ਵੀ ਮੈਮ ਹੈ ਉਹਨਾਂ ਕਰਕੇ ਇੱਥੇ ਆ ਅੱਜ ਤੱਕ।
ਤੇ ਬੱਚਿਆਂ ਵੱਲੋਂ ਪ੍ਰੋਗਰਾਮ ਕੀਤੀ ਗਈ ਆ, ਉਹਨੂੰ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਤੁਸੀਂ ਵੈਸਟਰਨ ਤਾਂ ਰੱਖੋ ਹੀ ਆਪਣੇ ਉਹਦੇ ਵਿੱਚ, ਵੈਸਟਰਨ ਤਾਂ ਵੈਸਟਰਨ ਦੇ ਨਾਲ ਨਾਲ ਤੁਸੀਂ ਆਪਣੇ ਪੰਜਾਬੀ ਸੱਭਿਆਚਾਰਕ ਨੂੰ ਵੀ ਰੱਖੋ ਨਾਲ, ਉਹਨਾਂ ਨੂੰ ਨਾ ਭੁੱਲੋ, ਪੰਜਾਬੀ ਸੱਭਿਆਚਾਰ ਨੂੰ ਨਹੀਂ ਭੁੱਲਣਾ ਚਾਹੀਦਾ।
ਪੰਜਾਬੀ ਸੱਭਿਆਚਾਰ ਨਾ ਭੁੱਲੋ।
ਮੈਡਮ, ਤੁਹਾਡਾ ਕੁਐਸਚਨ ਸੀਗਾ ਬੱਚਿਆਂ ਨੂੰ ਕਿ ਸੱਭਿਆਚਾਰ ਨੂੰ ਵਾਪਸ ਲਿਆਉਣ ਵਾਸਤੇ ਤੁਹਾਡੇ ਵੱਲੋਂ ਕੀ ਕੀਤਾ ਜਾਵੇ? ਇਹ ਕੁਝ ਅਸੀਂ ਤੁਹਾਨੂੰ ਪੁੱਛ ਰਹੇ ਹਾਂ, ਤੁਹਾਡੇ ਵੱਲੋਂ ਕੀ ਕਿਹੜਾ ਕਦਮ ਪਹਿਲਾਂ ਚੱਕਿਆ ਜਾਵੇ, ਸੱਭਿਆਚਾਰ ਆਪਣੀ ਵਾਪਸ ਲਿਆਈ ਜਾਵੇ?
ਉਹੀ ਆਪਣੇ ਵੱਡੇ ਬਜ਼ੁਰਗਾਂ ਨਾਲ ਤੁਸੀਂ ਜੁੜੋ, ਉਹਨਾਂ ਤੋਂ ਤੁਸੀਂ ਪੁੱਛੋ ਨਵੀਆਂ ਨਵੀਆਂ ਗੱਲਾਂ।
ਉਹਨਾਂ ਤੋਂ ਸਿੱਖਿਆ ਲਓ।
ਜਿਵੇਂ ਅੱਜ ਕੱਲ੍ਹ ਦੇ ਬੱਚੇ ਹੈ, ਅਲੱਗ ਅਲੱਗ ਰੂਮ 'ਚ ਬਹਿ ਜਾਂਦੇ ਨੇ, ਹ- ਹਰੇਕ ਦਾ ਅਲੱਗ ਅਲੱਗ ਰੂਮ ਹੈ ਬੱਚਿਆਂ ਦਾ, ਹੈ ਨਾ। ਤਾਂ ਅਸੀਂ ਚਾਹੁੰਦੇ ਹਾਂ ਕਿ ਬੱਚਿਆਂ ਨੂੰ ਜੁੜਨਾ ਚਾਹੀਦਾ ਆਪਣੇ ਘਰਦਿਆਂ ਨਾਲ, ਆਪਣੇ ਵੱਡੇ ਬਜ਼ੁਰਗਾਂ ਨਾਲ ਜੁੜਨ।
ਆਪਣੇ ਪਰਿਵਾਰ ਨਾਲ ਟਾਈਮ ਸਪੈਂਡ ਕਰੋ, ਉਹਨਾਂ ਤੋਂ ਸਿੱਖਿਆ ਲਓ।
ਹਾਂ, ਜਿੰਨਾ ਹੋ ਸਕੇ। ਮਤਲਬ ਵੈਸਟਰਨ ਨੂੰ ਵੀ ਅਸੀਂ ਮਾੜਾ ਨਹੀਂ ਕਹਿੰਦੇ, ਵੈਸਟਰਨ ਵੀ ਸ ਆਉਣਾ ਚਾਹੀਦਾ, ਬਟ ਪੰਜਾਬੀ ਸੱਭਿਆਚਾਰ ਨੂੰ ਸਾਨੂੰ ਭੁੱਲਣਾ ਨਹੀਂ ਚਾਹੀਦਾ।
ਅੱਜ ਕੱਲ੍ਹ ਦੀ ਮਤਲਬ ਨੌਜਵਾਨ ਪੀੜ੍ਹੀ ਤੁਹਾਨੂੰ ਪਤਾ ਨਸ਼ਿਆਂ ਵੱਲ ਜਾ ਰਹੀ ਹੈ, ਚਿੱਟੇ ਵੱਲ ਜਾ ਰਹੀ ਹੈ, ਹੈ ਨਾ?
ਹਾਂਜੀ। ਹਾਂਜੀ।
ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸੱਭਿਆਚਾਰ ਨੂੰ ਵਾਪਸ ਲਿਆਉਣ ਲਈ?
ਪਹਿਲਾਂ ਤਾਂ ਨਸ਼ੇ ਛੱਡਣੇ ਚਾਹੀਦੇ ਆ, ਜਿਹੜੀ ਕਿ ਬਹੁਤ ਗਲਤ ਚੀਜ਼ ਹੈ।
ਹੂੰ।
ਜੇ ਤੁਸੀਂ ਨਸ਼ੇ ਛੱਡੋਗੇ ਤਾਂ ਹੀ ਤੁਸੀਂ ਆਪਣੇ ਪਰਿਵਾਰ ਨੂੰ ਥੋੜ੍ਹਾ ਬਹੁਤ ਟਾਈਮ ਦੇ ਪਾਉਂਗੇ।
ਅੱਗੇ ਦੀ ਜਿਹੜੀ ਪੀੜ੍ਹੀ ਆ ਰਹੀ ਹੈ, ਉਹਨਾਂ ਨੂੰ ਬਸ ਸਾਡਾ ਇਹੀ ਮੈਸੇਜ ਹੈ, ਉਹ ਆਪਣੇ ਘਰਦਿਆਂ ਨਾਲ ਬੈਠਣ, ਵੱਡੇ ਬਜ਼ੁਰਗਾਂ ਨਾਲ ਬੈਠਣ। ਇੱਦਾਂ ਨਹੀਂ ਹੈ ਕਿ ਉਹ ਅਲੱਗ ਰੂਮ 'ਚ ਬੈਠੇ ਨੇ, ਉਹਨਾਂ ਨੂੰ ਕੋਈ ਪੁੱਛ ਨਹੀਂ ਰਿਹਾ। ਬਸ ਵੱਡੇ ਬਜ਼ੁਰਗਾਂ ਨਾਲ ਪੁੱਛ ਕੇ ਉਹਨਾਂ ਨਾਲ ਜਾਓ, ਵਿਆਹਾਂ 'ਤੇ ਜਾਓ, ਤਾਂ ਹੀ ਉਹਨਾਂ ਨੂੰ ਪਤਾ ਲੱਗੇਗਾ। ਜਿੰਨੇ ਵੀ ਆਪਣੇ ਤਿਉਹਾਰ ਮਨਾਏ ਜਾਂਦੇ ਨੇ, ਉਹਨਾਂ ਨੂੰ ਤਾਂ ਹੀ ਪਤਾ ਲੱਗੇਗਾ ਕਿ ਇਹ ਹੋ ਰਿਹਾ, ਇਹ ਹੋ ਰਿਹਾ, ਫਿਰ ਉਹ ਵੀ ਆਪਣੀ ਪੀੜ੍ਹੀ 'ਚ ਅੱਗੇ ਲੈ ਕੇ ਆਉਣਗੇ।
ਅਤੇ ਜਿਵੇਂ ਸਕੂਲ ਦੇ ਵਿੱਚ ਤੀਜ ਦਾ ਫੰਕਸ਼ਨ ਮਨਾਇਆ ਗਿਆ, ਮੈਂ ਕਹਿੰਦੀ ਹਰ ਇੱਕ ਸਕੂਲ 'ਚ ਮਨਾਇਆ ਜਾਵੇ, ਤਾਂ ਹੀ ਬੱਚਿਆਂ ਨੂੰ ਪਤਾ ਚੱਲੇਗਾ ਇਸ ਫੰਕਸ਼ਨ ਦੇ ਬਾਰੇ, ਤੀਜ ਕੀ ਹੁੰਦੀ ਹੈ, ਸੱਭਿਆਚਾਰ ਬਾਰੇ।
ਹੂੰ। ਹੂੰ।
ਇਹ ਹਰੇਕ ਸਕੂਲ ਦੇ ਵਿੱਚ ਸੈਲੀਬ੍ਰੇਟ ਕਰਨਾ ਚਾਹੀਦਾ, ਮਤਲਬ ਇਹਨੂੰ ਭੁੱਲਣਾ ਨਹੀਂ ਚਾਹੀਦਾ ਕਦੀ ਵੀ।
ਜਿਵੇਂ ਪਹਿਲਾਂ ਬੱਚੇ ਹੁੰਦੇ ਸੀ, ਨਾਨੀਆਂ ਦਾਦੀਆਂ ਉਹ ਕਹਾਣੀਆਂ ਸੁਣਦੇ ਹੁੰਦੇ ਸੀ, ਪਰ ਅੱਜ ਕੱਲ੍ਹ ਦੇ ਬੱਚੇ ਮੋਬਾਇਲਾਂ 'ਚ ਹੀ ਬਿਜੀ ਰਹਿੰਦੇ ਆ।
ਹਾਂਜੀ ਹਾਂਜੀ।
ਹਾਂਜੀ
ਉਹਨਾਂ ਨੂੰ
ਹਾਂਜੀ ਹਾਂਜੀ।
ਹਾਂਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹੀ ਕਿ ਆਪਣੇ ਮਤਲਬ ਮਤਲਬ ਗ੍ਰੈਂਡ ਪੇਰੈਂਟਸ ਨਾਲ ਤੁਸੀਂ ਟਾਈਮ ਸਪੈਂਡ ਕਰੋ ਵੱਧ ਤੋਂ ਵੱਧ। ਮੋਬਾਈਲਸ ਵੀ ਚਲਾਓ, ਬਟ ਕੋਈ ਟਾਈਮ ਦਿਓ, ਮਤਲਬ ਮੋਬਾਈਲਸ ਦਾ ਵੀ ਟਾਈਮ ਰੱਖੋ, ਆਪਣੇ ਪੇਰੈਂਟਸ ਲਈ ਵੀ ਟਾਈਮ ਰੱਖੋ, ਇਕੱਠੇ ਬਹਿ ਕੇ ਮਤਲਬ ਰਾਤ ਨੂੰ ਟਾਈਮ ਸਪੈਂਡ ਕਰੋ, ਮਤਲਬ ਆਪਣੇ ਗ੍ਰੈਂਡ ਪੇਰੈਂਟਸ ਨਾਲ, ਆਪਣੇ ਪੇਰੈਂਟਸ ਨਾਲ। ਇਹ ਨਹੀਂ ਵੀ ਤੁਸੀਂ ਹਾਂ ਫੋਨ ਹੀ ਚਲਾਈ ਜਾ ਰਹੇ ਹੋ, ਪੇਰੈਂਟਸ ਨੂੰ ਆਪਾਂ ਟਾਈਮ ਨਹੀਂ ਦੇ ਪਾ ਰਹੇ। ਅੱਜ ਕੱਲ੍ਹ ਇਹੀ ਹੋ ਰਿਹਾ ਵੀ ਆਪਾਂ ਸਾਰੇ ਫੋਨ 'ਚ ਲੱਗੇ ਰਹਿੰਦੇ ਹਾਂ, ਆਪਣੇ ਪੇਰੈਂਟਸ ਨੂੰ ਆਪਾਂ ਟਾਈਮ ਨਹੀਂ ਦੇ ਪਾ ਰਹੇ, ਪਰ ਉਹ ਚੀਜ਼ ਗਲਤ ਹੈ। ਆਪਾਂ ਸਭ ਨੂੰ ਆਪਣੇ ਪੇਰੈਂਟਸ ਨਾਲ ਬੈਠ ਕੇ, ਗ੍ਰੈਂਡ ਪੇਰੈਂਟਸ ਨਾਲ ਬੈਠ ਕੇ ਗੱਲਾਂ ਬਾਤਾਂ ਕਰਨੀਆਂ ਚਾਹੀਦੀਆਂ, ਤਾਂ ਹੀ ਸਾਨੂੰ ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲੇਗਾ। Thank you. Thank you.
ਜੀ ਸਾਰਿਆਂ ਨੂੰ, ਮੇਰਾ ਨਾਮ ਅੰਸ਼ਿਕਾ ਤਿਵਾਰੀ ਹੈ, ਮੈਂ ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਂ ਮਿਸ ਪੰਜਾਬਣ ਬਣੀ ਹਾਂ। ਮੈਨੂੰ ਬਹੁਤ ਵਧੀਆ ਲੱਗ ਰਿਹਾ, ਉਮੀਦ ਨਹੀਂ ਸੀਗੀ ਬਣਾਂਗੀ ਪਰ ਬਣ ਗਈ। ਧੰਨਵਾਦ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਨੈਂਸੀ ਹੈ, ਮੈਂ ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਨੂੰ ਕੁੜੀ ਪੰਜਾਬਣ ਦਾ ਟਾਈਟਲ ਮਿਲਿਆ, ਜੋ ਕਿ ਮੈਨੂੰ ਉਮੀਦ ਨਹੀਂ ਸੀ ਪਰ ਬਣ ਗਿਆ, ਬਹੁਤ ਵਧੀਆ ਗੱਲ ਹੈ। Thank you.
ਨੂੰ ਮੇਰਾ ਨਾਮ ਭੂਮੀ ਰਤਨ ਹੈ ਤੇ ਮੈਂ ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਂ ਬੀਸੀਐਮ ਸਕੂਲ ਵਿੱਚ ਪੜ੍ਹਦੀ ਹਾਂ ਤੇ ਅੱਜ ਮੈਨੂੰ ਤੀਜ ਦੇ ਫੈਸਟੀਵਲ 'ਚ ਪ੍ਰੋਪਰ ਪਟੋਲੇ ਦਾ ਟੈਗ ਮਿਲਿਆ ਤੇ ਮੈਂ ਬਹੁਤ ਖੁਸ਼ ਹਾਂ। ਮੈਨੂੰ ਲੱਗਦਾ ਕਿ ਇੱਦਾਂ ਦੀ ਕਲਚਰਲ ਐਕਟੀਵਿਟੀਜ਼ ਹੋਣੀਆਂ ਚਾਹੀਦੀਆਂ ਤਾਂ ਕਿ ਸਾਰਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਲੱਗੇ। Thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਜਾਨਵੀ ਹੈ ਤੇ ਮੈਂ ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਨੂੰ ਸਕੂਲ ਵਾਲਿਆਂ ਨੇ ਜੋ ਵੀ ਟਾਈਟਲ ਦਿੱਤਾ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਨੂੰ ਇਹ ਟਾਈਟਲ ਮਿਲਿਆ। ਮੈਨੂੰ ਟਾਈਟਲ ਮਿਲਿਆ ਵਾ ਹੱਸਦੀ ਨੇ ਦਿਲ ਲੁੱਟਿਆ, ਬਟ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਨੂੰ ਮਿਲਿਆ ਤਾਂ ਸਹੀ।
ਸਾ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਮਨਮੀਤ ਕੌਰ ਹੈ, ਮੈਂ ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਂ ਬੀ ਸੀ ਐਮ ਮੈਂ B C M ਸੀਨੀਅਰ ਸੈਕੰਡਰੀ school ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਸੋਹਣੀ ਮੁਟਿਆਰ ਦਾ ਟਾਈਟਲ।
ਮੇਰਾ ਨਾਮ ਪ੍ਰਭਜੋਤ ਕੌਰ ਹੈ, ਮੈਂ ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ ਹਾਂ ਤੇ ਮੈਂ ਮਿਸ ਤੀਜ ਬਣ ਕੇ ਮੈਨੂੰ ਬਹੁਤ ਖੁਸ਼ੀ ਹੋਈ ਤੇ ਮੈਨੂੰ ਉਮੀਦ ਨਹੀਂ ਸੀ ਮੈਂ ਬਣਾਂਗੀ, ਚਲੋ ਬਣ ਗਈ, ਬਹੁਤ ਵੱਡੀ ਗੱਲ ਆ ਮੇਰੇ ਲਈ, ਬਹੁਤ ਵੱਡੀ ਅਚੀਵ।
ਰਾਵੀ ਦੇ ਵਿੱਚ ਸੁੱਟ ਆਈਆਂ ਵਾਰੀਆਂ, ਵਗਦੀ ਰਾਵੀ ਦੇ ਵਿੱਚ ਸੁੱਟ ਆਈਆਂ ਵਾਰੀਆਂ, ਜਿਉਂਦੇ ਰਹਿਣ ਮਾਪੇ ਜਿਨ੍ਹਾਂ ਨੇ ਪੁੱਤ ਵਾਂਗੂ ਪਾਲੀਆਂ।
ਦੀ ਕੂਕ ਸੋਹਣਿਆ, ਦੂਰ ਕਿਤੇ ਜੰਗਲਾਂ 'ਚ ਨੱਚਦੀ ਫਿਰੇ, ਸ਼ਹਿਰ ਤੱਕ ਪਹੁੰਚ ਜਾਂਦੀ ਹੂਕ ਸੋਹਣਿਆ। ਸੱਜਣ ਰਾਜ਼ੀ ਹੋ ਜਵੇ ਫੇਰ ਵੀ ਰੌਲਾ ਨੀ ਪਾਈਦਾ ਪਾਗਲਾ ਸੱਜਣ।
ਤੇ ਲਾ ਕੇ ਮਹਿੰਦੀ ਮੇਲੇ ਵਿੱਚ ਵੰਨ ਸਵੰਨੀਆਂ ਨਾਰਾਂ ਦੇ ਨਾਲ, ਮੇਲੇ ਵਿੱਚ ਵੰਨ ਸਵੰਨੀਆਂ ਨਾਰਾਂ ਦੇ ਨਾਲ ਅੱਜ ਬੀਸੀਐਮ ਰੌਣਕ ਲੱਗੀ, ਅੱਜ ਬੀਸੀਐਮ ਰੌਣਕ ਲੱਗੀ।
ਸੂਬੇਦਾਰਨੀਆਂ ਬਣ ਕੇ ਮੇਲਣਾਂ ਆਈਆਂ, ਸੂਬੇਦਾਰਨੀਆਂ।
She is our alumni. She started her professional journey in two thousand twenty as a makeup artist. She also opted the career of modeling and doing so many shoots and exhibition. Our second judge is Miss Keith.
ਬਾਜਰੇ ਦਾ ਸਿੱਟਾ ਨੀ ਅਸਾਂ ਤੱਲੀ ਤੇ ਬਣਾਉਣਿਆ, ਰੁੱਠਦਾ ਜਾਂਦਾ ਰੁੱਠਦਾ ਜਾਂਦਾ
ਦੀ ਖੁਸ਼ੀ ਘਰ ਘਰ ਛਾਈ, ਤੀਆਂ ਦੇ ਤਿਉਹਾਰ ਦੀ ਖੁਸ਼ੀ ਘਰ ਘਰ ਛਾਈ, ਧੀਆਂ ਦੇ ਤਿਉਹਾਰ ਦੀ ਹੋਵੇ ਲੱਖ ਲੱਖ ਵਧਾਈ।
ਆਪਾਂ ਸਾਰੇ ਵੈਸਟਰਨ ਕਲਚਰ ਵੱਲ ਵੀ ਵੱਧ ਰਹੇ ਹਾਂ। ਅਸੀਂ ਅੱਜ ਇਹ ਫੰਕਸ਼ਨ ਕਰਾਇਆ ਕਿ ਆਪਣੇ ਕਲਚਰ ਨੂੰ ਅਸੀਂ ਸਾਂਭ ਕੇ ਰੱਖ ਸਕੀਏ, ਹਨਾ? ਸਕੂਲ ਦਾ ਕਿੰਨਾ ਵੱਡਾ ਉਪਰਾਲਾ ਹੈ ਕਿ ਤੁਹਾਨੂੰ ਤੀਜ ਬਾਰੇ ਦੱਸਣ ਲੱਗੇ ਆ। ਤੁਹਾਨੂੰ ਪੰਜਾਬੀ ਸੱਭਿਆਚਾਰ ਦੇ ਕਿੰਨੇ ਕੁਐਸਚਨ ਨਹੀਂ ਪਤੇ, ਸੁਹਾਗ ਨਹੀਂ ਪਤਾ ਕੀ ਹੁੰਦਾ, ਹਨਾ? ਤੇ ਹੁਣ ਅੱਜ ਤੁਹਾਨੂੰ ਕਈਆਂ ਚੀਜ਼ਾਂ ਪਤਾ ਲੱਗੀਆਂ, ਤਾਂ ਤੁਸੀਂ ਨੌਜਵਾਨ ਪੀੜ੍ਹੀ ਹੋ, ਨੌਜਵਾਨ ਪੀੜ੍ਹੀ।
ਮੈਂ ਜੱਟੀ ਉਸ ਪੰਜਾਬ ਦੀ ਜਿੱਥੇ ਜੰਮੀ ਜੱਟੀ ਹੀਰ, ਮੈਂ ਜੱਟੀ ਉਸ ਪੰਜਾਬ ਦੀ ਜਿੱਥੇ ਜੰਮੀ ਜੱਟੀ ਹੀਰ। ਕੋਈ ਰਾਂਝਾ ਇਸ਼ਕ ਦਾ ਮਾਰਿਆ ਹੋ ਗਿਆ ਫਕੀਰ, ਕੋਈ ਰਾਂਝਾ ਇਸ਼ਕ ਦਾ ਮਾਰਿਆ ਹੋ ਗਿਆ ਫਕੀਰ। ਤਖਤੇ ਓਹਲੋਂ ਲਾਹ ਲਵਾਂ ਜਦੋਂ ਮਾਰਾਂ ਨੈਣਾਂ ਦੇ ਤੀਰ, ਤਖਤੇ ਓਹਲੋਂ ਲਾਹ ਲਵਾਂ ਜਦੋਂ ਮਾਰਾਂ ਨੈਣਾਂ ਦੇ ਤੀਰ।
I extend my heartfelt welcome to both of you from B C M School for sparing your precious time for us. Please give them a big welcome.
ਮੈਨੂੰ ਮਾਣ ਹੈ ਪੰਜਾਬਣ ਹੋਣ ਦਾ, ਮੈਨੂੰ ਮਾਣ ਹੈ ਪੰਜਾਬਣ ਹੋਣ ਦਾ। ਸੂਟਾਂ ਵਿੱਚ ਹੀ ਮੇਰੀ ਸ਼ਾਨ ਵੱਖਰੀ, ਸੂਟਾਂ ਵਿੱਚ ਹੀ ਮੇਰੀ ਸ਼ਾਨ ਵੱਖਰੀ। ਮੈਂ ਦੋ ਪੈਰ ਕੱਢ ਤੁਰਦੀ, ਪਰ ਤੁਰਦੀ ਮੜਕ ਦੇ ਨਾਲ।
ਇਹ ਮਿੱਠੜੀ ਹੈ ਪੰਜਾਬ ਦੀ, ਸ਼ਹਿਦ ਨਾਲੋਂ ਮਿੱਠੀ ਸਾਡੀ ਬੋਲੀ ਹੈ ਪੰਜਾਬ ਦੀ।
ਕੁੜੀਓ ਚੱਕ ਲਿਆ ਬਾਜ਼ਾਰ ਵਿੱਚੋਂ ਛਾਵੇਂ ਨੀ, ਕਾਲੀ ਕਾਲੀ ਪੈਰ ਚੱਕ ਲੈ, ਠੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ ਕਾਲੀ।
ਰਿਮ ਝਿਮ ਬਾਰਿਸ਼ ਦੀ ਬਹਾਰ, ਰਿਮ ਝਿਮ ਬਾਰਿਸ਼ ਦੀ ਬਹਾਰ। ਤੇ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਮੁਬਾਰਕ ਹੋਵੇ ਤੀਜ ਦਾ ਤਿਉਹਾਰ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਮੇਰੇ ਵੱਲੋਂ ਤੀਜ ਦੀ ਬਹੁਤ ਬਹੁਤ ਵਧਾਈਆਂ।
ਪੰਛੀ ਉੱਡਦੇ ਜਿਵੇਂ ਅੰਬਰ ਵਿੱਚ, ਪੰਛੀ ਉੱਡਦੇ ਜਿਵੇਂ ਅੰਬਰ ਵਿੱਚ, ਪੀਂਘ ਝੂਟਦੀ ਨੂੰ ਇੰਜ ਅਹਿਸਾਸ ਹੋਵੇ। ਗਿੱਧਾ ਪਾਉਂਦੀ ਉਹ ਮੂਹਰੇ ਹੋਵੇ, ਗਿੱਧੇ ਤੋਂ ਵੱਧ ਹੋਰ ਨਾ ਕੁਛ ਖਾਸ ਹੋਵੇ।
ਮੈਨੂੰ ਕਲਾਕਾਰੀਆਂ ਦੇ ਨਾਲ ਨਵੀਂ ਨਵੀਂ ਚੀਜ਼ਾਂ ਸਿੱਖਣ ਦਾ ਵੀ ਬਹੁਤ ਸ਼ੌਂਕ ਹੈ। ਲੈ ਫੁਲਕਾਰੀ ਜਦ ਮੈਂ ਦਿੱਤਾ ਗੇੜਾ, ਦੋਹਰਾ ਹੋ ਗਿਆ ਰੰਗ ਗੁਲਾਬੀ, ਦੋਹਰਾ ਹੋ ਗਿਆ ਰੰਗ ਗੁਲਾਬੀ, ਨੱਚਣ ਲੱਗਿਆ ਵੀ ਗੇੜਾ ਵੇੜਾ। ਗਿੱਧੇ ਦੇ ਵਿੱਚ ਨੱਚਦੀ ਜੱਟੀ ਕਰੂ ਮੁਕਾਬਲਾ ਕਿਹੜਾ ਜੋ।
ਤੇ ਮੈਂ ਮੈਨੂੰ ਨਾਟਕ ਵਿੱਚ ਭਾਗ ਲੈਣਾ ਵੀ ਬਹੁਤ ਸ਼ੌਕ ਹੈ ਤੇ ਤੁਸੀਂ ਸਾਰਿਆਂ ਨੂੰ ਮੇਰੇ ਵੱਲੋਂ ਤੀਜ ਦੀ ਬਹੁਤ ਬਹੁਤ ਵਧਾਈਆਂ।
ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ। ਹਰ ਮੈਦਾਨ ਫਤਿਹ ਕਰਾਂ ਮੈਂ, ਹਾਂ ਪੰਜਾਬਣ ਜਾਈ, ਹਾਂ ਪੰਜਾਬਣ।
ਗੜੀਆਂ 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 ਨੀਆਂ ਜੋ ਤੀਆਂ ਮਨਾਈਏ, ਲੱਗੀਆਂ ਸੌਣ ਦੀਆਂ ਝੜੀਆਂ ਨੀਆਂ ਜੋ। ਨੱਚੀਆਂ ਨਣਦ ਭਰਜਾਈਆਂ ਨੀ ਕਿਤੇ ਕਮਾਲ ਮੁਚਰੀ ਵੇ ਤੂੰ ਨੱਚੀਆਂ ਨਣਦ ਭਰ।